ਤੇ ਮਨਜੀਤ ਭਾਜੀ ਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦਾ ਚੈਨਲ ਆ YouTube ਦੇ ਉੱਤੇ M K Verma. So please ਭਾਜੀ ਨੂੰ ਫੋਲੋ ਕਰੋ ਔਰ ਪਰਮਾਤਮਾ ਨੇ ਬਹੁਤ ਅੱਛੇ ਰੰਗ ਭਾਗ ਲਾਏ ਨੇ, ਸੋ ਉਹਨਾਂ ਨੂੰ ਫੋਲੋ ਕਰੋ। ਅੱਗੇ ਜੋ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਨੇ ਜਾਂ ਤੁਹਾਡੇ ਕੋਈ ਸਿੰਗਰ ਨੇ ਜਾਂ ਕੋਈ ਮਾਡਲ ਨੇ, ਉਹਨਾਂ ਨੂੰ ਵੀ ਉਹਨਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿੱਦਾਂ ਕਿ ਸਾਨੂੰ ਉਹਨਾਂ ਨੇ ਛੇ ਮੂਵੀਆਂ ਦੇ ਵਿੱਚ ਚਾਂਸ ਦਿੱਤਾ ਸਾਡੇ ਮਨਜੀਤ ਭਾਜੀ ਨੇ, ਔਰ ਜਿਨ੍ਹਾਂ ਨੂੰ ਮੈਂ ਤਾਂ ਚਲੋ ਮੇਰੇ ਮੂੰਹੋਂ ਮਨਜੀਤ ਹੀ ਨਿਕਲਦਾ ਤੇ ਸਾਡੇ ਐਮ ਕੇ ਵਰਮਾ, ਕਿਉਂਕਿ ਸਾਡਾ ਤਾਂ ਵੀਰ ਆ ਉਹ, ਸਾਡਾ ਵੱਡਾ ਭਰਾ, ਸਾਡਾ ਗੁਰੂ ਆ, ਸਾਡਾ ਉਸਤਾਦ ਆ। ਸੋ ਬਹੁਤ ਨੇਕ ਦਿਲ ਇਨਸਾਨ ਨੇ ਔਰ ਉਹਨਾਂ ਦੇ ਬਦੌਲਤ ਹੀ ਅੱਜ ਬਹੁਤ ਸਾਰੇ ਜਿਹੜੇ ਮੁੰਡੇ ਕੁੜੀਆਂ ਉਹ ਅੱਛੇ ਪਲੇਟਫਾਰਮ ਦੇ ਉੱਤੇ ਕੰਮ ਕਰ ਰਹੇ ਨੇ। ਸੋ ਇੱਕ ਵਾਰੀ ਮਨਜੀਤ ਭਾਜੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਲਵ you ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਸੀ ਮਾਨ ਦੁਬਈ ਤੋਂ, ਔਰ ਸਾਡਾ ਬਹੁਤ ਹੀ ਪਿਆਰਾ ਮਿੱਤਰ, ਬਹੁਤ ਹੀ ਅੱਛਾ ਆਰਟਿਸਟ ਔਰ ਜਿਹਨੇ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਨਵਾਂ ਨਾਮ ਜਿਹੜਾ ਉਹ ਹੀਰੇ ਵਾਂਗੂ ਨਿਖਾਰਿਆ, ਸਾਡਾ ਵੀਰ M K Verma. So please ਸਾਡੇ ਭਰਾ ਨੂੰ ਪੂਰੀ ਸਪੋਰਟ ਕਰੋ ਜੀ। ਉਹਦਾ ਚੈਨਲ ਹੈ ਐਮ ਕੇ ਵਰਮਾ ਤੇ ਪਲੀਜ਼ ਸਾਡੇ ਭਰਾ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਕਈ ਗਾਣੇ ਵਿੱਚ ਉਹਨਾਂ ਨੇ ਬਹੁਤ ਅੱਛੇ ਕਿਰਦਾਰ ਨਿਭਾਏ ਨੇ, ਐਕਟਿੰਗ ਵੀ ਕਰੀ ਆ ਔਰ ਸੁਪਰ ਡੁਪਰ ਐਕਟਿੰਗ ਕਰੀ ਆ। ਸਾਡੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। Love you. ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਆਪਣਾ ਜੱਸੀ ਮਾਨ। ਹਰ ਇਨਸਾਨ ਕਹਿੰਦਾ ਵੀ ਹਰ ਆਰਟਿਸਟ ਦੀ ਬਹੁਤ ਸਾਰੀ ਮਿਹਨਤ ਹੁੰਦੀ ਹੈ ਹਨਾ। ਸੋ ਇਦਾਂ ਦਾ ਹੀ ਸਾਡਾ ਇੱਕ ਸ਼ਖਸ, ਸਾਡਾ ਭਰਾ, ਸਾਡਾ ਉਸਤਾਦ ਵੀ ਲਾ ਲਓ ਪੰਜਾਬੀ ਫਿਲਮ ਲਾਈਨ ਦੇ ਵਿੱਚ। ਮੈਂ ਫਸਟ ਟਾਈਮ ਮਨਜੀਤ ਭਾਜੀ ਕੋਲੇ ਗਿਆ ਸੀਗਾ ਤੇ ਪਟਿਆਲੇ। ਸੋ ਅਸੀਂ ਕੰਟੀਨਿਊ ਛੇ ਫਿਲਮਾਂ ਕਰੀਆਂ, ਲਾਗ ਡਾਟ, ਲਾਲ ਜ਼ਮੀਨ, ਬੀਬੋ ਭੂਆ ਦੇ ਦੋ ਵੇਲੜ ਤੇ ਸਮੈਕ ਇੱਕ ਮੌਤ। ਸੋ ਬਹੁਤ ਨਾਈਸ ਇਨਸਾਨ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਸ਼ਾਇਦ ਮੈਂ ਕੋਈ ਇਦਾਂ ਦਾ ਇਨਸਾਨ ਨਹੀਂ ਦੇਖਿਆ। ਸੋ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਫਸਟ ਟਾਈਮ ਭਾਜੀ ਕੋਲ ਗਿਆ ਤੇ ਬਹੁਤ ਹੀ ਨਰਵਸ ਸਿਸਟਮ ਦੇ ਨਾਲ ਮੈਂ ਜਾਣੀ ਕਿ ਮੈਂ ਕਦੇ ਮੂਵੀ ਨਹੀਂ ਕਰੀ ਸੀਗੀ। ਸੋ ਉਹਦਾ ਗਾਣੇ ਵਗੈਰਾ ਵਿੱਚ ਥੋੜੇ ਮੋੜੇ ਜਿਹੜੇ ਸੀਨ ਵਗੈਰਾ ਉਹ ਆਪਾਂ ਕਰਦੇ ਸੀਗੇ ਤੇ ਮੈਂ ਐਕਚੁਅਲ ਵਿੱਚ ਕਦੇ ਮੂਵੀ ਬਾਰੇ ਨਹੀਂ ਸੋਚਿਆ ਸੀ ਕਦੇ ਵੀ ਕਦੇ ਅਸੀਂ ਮੂਵੀ ਵੀ ਕਰਾਂਗੇ। ਸੋ ਮਨਜੀਤ ਭਾਜੀ ਨੇ ਥੋੜਾ ਐਕਟਿੰਗ ਬਾਰੇ ਦੱਸਿਆ। ਸੋ ਪੰਜਾਬੀ ਮੂਵੀ ਦੇ ਵਿੱਚ ਪਹਿਲੀ ਵਾਰੀ ਐਂਟਰੀ ਹੋਈ ਔਰ ਉਸ ਮੂਵੀ ਦਾ ਨਾਮ ਸੀਗਾ ਜੀ ਸਮੈਕ ਇੱਕ ਮੌਤ।